ਆਸਾ ਮਹਲਾ ਪਹਿਲਾ। ਮਨ ਮੈਗਲ ਸਾਕਤ ਦੇਵਾਨਾ। ਗੁਰੂ ਦੇ ਸ਼ਬਦ ਤੋਂ ਖੁੰਝ ਕੇ ਮਾਇਆ ਵੇੜਿਆ ਮਨ ਪਾਗਲ ਹਾਥੀ ਸਮਾਨ ਹੈ। ਬਨ ਖੰਡ ਮਾਇਆ ਮੋਹ ਹੈਰਾਨਾ, ਤੇ ਮਾਇਆ ਦੇ ਮੋਹ ਦੇ ਕਾਰਨ ਸੰਸਾਰ ਜੰਗਲ ਵਿੱਚ ਭਟਕਦਾ ਫਿਰਦਾ ਹੈ। ਏਤੀ ਉਤ ਜਾ ਕਾਲ ਕੇ ਚਾਪੇ, ਮਾਇਆ ਦੇ ਮੋਹ ਦੇ ਕਾਰਨ ਜਿਨ੍ਹਾਂ ਨੂੰ ਆਤਮਿਕ ਮੌਤ ਦਬਾ ਲੈਂਦੀ ਹੈ, ਉਹ ਇੱਧਰ ਉੱਧਰ ਭਟਕਦੇ ਫਿਰਦੇ ਹਨ। ਗੁਰਮੁਖ ਖੋਜ ਲਹੈ ਘਰ ਆਪੇ, ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਉਹ ਭਾਲ ਕੇ ਆਪਣੇ ਅੰਦਰ ਪਰਮਾਤਮਾ ਦਾ ਟਿਕਾਣਾ ਲੱਭ ਲੈਂਦਾ ਹੈ ਤੇ ਭਟਕਣਾ ਵਿੱਚ ਨਹੀਂ ਪੈਂਦਾ। ਬੇਨ ਗੁਰ ਸ਼ਬਦੈ ਮਨ ਨਹੀਂ ਠੌਰਾ, ਗੁਰੂ ਦੇ ਸ਼ਬਦ ਵਿੱਚ ਜੁੜਨ ਤੋਂ ਬਿਨਾਂ ਮਨ ਇੱਕ ਥਾਂ ਟਿਕਿਆ ਨਹੀਂ ਰਹਿ ਸਕਦਾ। ਸਿਮਰੋ ਰਾਮ ਨਾਮ ਅਤ ਨਿਰਮਲ, ਅਵਰ ਤਿਆਗੋ ਹਉਮੈ ਕੌਰਾ ਰਹਾਉ। ਇਸ ਮਨ ਨੂੰ ਟਿਕਾਉਣ ਵਾਸਤੇ ਗੁਰੂ ਸ਼ਬਦ ਦੇ ਰਾਹੀਂ ਪ੍ਰਮਾਤਮਾ ਦਾ ਨਾਮ ਯਾਦ ਕਰੋ, ਜੋ ਬਹੁਤ ਹੀ ਪਵਿੱਤਰ ਆ, ਮੈਲ ਤੋਂ ਰਹਿਤ ਆ, ਅਤੇ ਹੋਰ ਰਸ ਛੱਡੋ ਜੋ ਕੌੜੇ ਵੀ ਹਨ ਤੇ ਹਉਮੈ ਨੂੰ ਵਧਾਉਂਦੇ ਵੀ ਹਨ। ਰਹਾਉ। ਇਹ ਮਨ ਮੁਗਧ ਕਹੋ ਕਿਉ ਰਹਸੀ, ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਇਹ ਮਨ ਆਪਣੀ ਸੂਝ ਗਵਾ ਲੈਂਦਾ ਹੈ। ਫਿਰ ਦੱਸੋ ਇਹ ਭਟਕਣੋਂ ਕਿਵੇਂ ਰਹਿ ਸਕਦਾ ਹੈ? ਬਿਨ ਸਮਝੇ ਜਮ ਕਾ ਦੁੱਖ ਸਹਸੀ, ਆਪਣੇ ਅਸਲੇ ਦੀ ਸੂਝ ਤੋਂ ਬਿਨਾਂ ਇਹ ਮਨ ਆਤਮਿਕ ਮੌਤ ਦਾ ਦੁੱਖ ਸਹਾਰੇਗਾ ਹੀ। ਆਪੇ ਬਖਸ਼ੇ ਸਤਿਗੁਰ ਮਿਲੈ, ਜਿਸ ਮਨੁੱਖ ਉੱਤੇ ਪ੍ਰਮਾਤਮਾ ਆਪ ਬਖਸ਼ਿਸ਼ ਕਰਦਾ ਹੈ, ਉਸ ਨੂੰ ਗੁਰੂ ਮਿਲ ਪੈਂਦਾ ਹੈ। ਕਾਲ ਕੰਟਕ ਮਾਰੇ ਸੱਚ ਪੇਲੈ, ਉਹ ਦੁਖਦਾਈ ਆਤਮਿਕ ਮੌਤ ਨੂੰ ਸਹਾਰ ਲੈਂਦਾ ਹੈ। ਸਦਾ ਥਿਰ ਪ੍ਰਭੂ ਉਸ ਨੂੰ ਆਤਮਿਕ ਜੀਵਨ ਵੱਲ ਪ੍ਰੇਰਦਾ ਹੈ। ਇਹ ਮਨ ਕਰਮਾ ਇਹ ਮਨ ਧਰਮਾ, ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਇਹ ਮਨ ਹੋਰ ਹੋਰ ਧਾਰਮਿਕ ਰਸਮਾਂ ਰਿਵਾਜ ਕਰਦਾ ਫਿਰਦਾ ਹੈ। ਇਹ ਮਨ ਪੰਚ ਤਤ ਤੇ ਜਨਮਾ, ਤੇ ਇਹ ਮਨ ਪੰਜਾਂ ਤੱਤਾਂ ਤੋਂ ਜੰਮਿਆ ਹੋਇਆ, ਭਾਵ ਜਨਮ ਮਰਨ ਦੇ ਗੇੜ ਵਿੱਚ ਲਈ ਫਿਰਦਾ ਹੈ। ਸਾਕਤ ਲੋਭੀ ਇਹ ਮਨ ਮੂੜਾ, ਮਾਇਆ ਵੇੜਿਆ ਇਹ ਮਨ ਲਾਲਚੀ ਬਣ ਜਾਂਦਾ ਹੈ, ਮੂਰਖ ਹੋ ਜਾਂਦਾ ਹੈ।
ਗੁਰਮੁਖ ਨਾਮ ਜਪੈ ਮਨ ਰੂੜਾ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਪ੍ਰਭੂ ਦਾ ਨਾਮ ਜਪਦਾ ਹੈ, ਉਸ ਦਾ ਮਨ ਸੁੰਦਰ ਘਾੜਤ ਵਾਲਾ ਬਣ ਜਾਂਦਾ ਹੈ। ਗੁਰਮੁਖ ਮਨ ਅਸਥਾਨੇ ਸੋਈ। ਗੁਰੂ ਦੇ ਸਨਮੁਖ ਹੋਏ ਮਨੁੱਖ ਦਾ ਮਨ ਪਰਮਾਤਮਾ ਨੂੰ ਆਪਣੇ ਅੰਦਰ ਥਾਂ ਦਿੰਦਾ ਹੈ। ਗੁਰਮੁਖ ਤ੍ਰਿਭਵਨ ਸੋਝੀ ਹੋਈ। ਉਸ ਨੂੰ ਉਸ ਦੀ ਉਸ ਨੂੰ ਉਸ ਪ੍ਰਭੂ ਦੀ ਸੂਝ ਹੋ ਜਾਂਦੀ ਹੈ ਜੋ ਤਿੰਨਾਂ ਭਾਵਨਾ ਵਿੱਚ ਵਿਆਪਕ ਹੈ। ਇਹ ਮਨ ਜੋਗੀ ਭੋਗੀ ਤਪ ਤਾਪੈ। ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਇਹ ਮਨ ਕਦੇ ਜੋਗ ਸਾਧਨ ਕਰਦਾ ਹੈ, ਕਦੇ ਮਾਇਆ ਦੇ ਭੋਗ ਭੋਗਦਾ ਹੈ, ਕਦੇ ਤਪਾਂ ਨਾਲ ਸਰੀਰ ਨੂੰ ਕਸ਼ਟ ਦਿੰਦਾ ਹੈ। ਪਰ ਆਤਮਿਕ ਆਨੰਦ ਉਸ ਨੂੰ ਕਿਤੇ ਨਹੀਂ ਲੱਭਦਾ। ਗੁਰਮੁਖ ਚੀਨੈ ਹਰ ਪ੍ਰਭ ਆਪੈ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਉਹ ਹਰੀ ਪ੍ਰਮਾਤਮਾ ਨੂੰ ਆਪਣੇ ਅੰਦਰ ਖੋਜ ਲੈਂਦਾ ਹੈ। ਮਨ ਬੈਰਾਗੀ ਹਉਮੈ ਤਿਆਗੀ। ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਇਹ ਮਨ ਕਦੇ ਆਪਣੇ ਵੱਲੋਂ ਹਉਮੈ ਤਿਆਗ ਕੇ ਦੁਨੀਆ ਛੱਡ ਕੇ ਵੈਰਾਗਵਾਨ ਬਣ ਜਾਂਦਾ ਹੈ। ਘਟ ਘਟ ਮਨ ਸਾਧ ਬਿਦਾ ਲਾਗੀ। ਕਦੇ ਹਰੇਕ ਸਰੀਰ ਵਿੱਚ ਮਾਇਆ ਵਿਹੜੇ ਮਨ ਨੂੰ ਮਾਇਕ ਫੁਰਨਾ ਤੇ ਦੁਬਿਧਾ ਆ ਚੰਬੜਦੇ ਹਨ। ਰਾਮ ਰਸਾਇਣ ਗੁਰਮੁਖ ਚਾਖੈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਰਸਾਂ ਦਾ ਘਰ ਨਾਮ ਰਸ ਚੱਖਦਾ ਹੈ। ਦਰ ਘਰ ਮਹਲੀ ਹਰ ਪਤ ਰਾਖੈ। ਉਸ ਨੂੰ ਅੰਦਰ ਬਾਹਰ ਮਹਲ ਦਾ ਮਾਲਕ ਪ੍ਰਭੂ ਦਿਸਦਾ ਹੈ, ਜੋ ਮਾਇਆ ਦੇ ਮੋਹ ਤੋਂ ਬਚਾ ਕੇ ਉਸ ਦੀ ਇੱਜ਼ਤ ਰੱਖਦਾ ਹੈ। ਇਹ ਮਨ ਰਾਜਾ ਸੂਰ ਸੰਗਰਾਮ। ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਇਹ ਮਨ ਕਦੇ ਰਣ ਭੂਮੀ ਵਿੱਚ ਰਾਜਾ ਤੇ ਸੂਰਮਾ ਬਣਿਆ ਪਿਆ ਹੈ। ਇਹ ਮਨ ਨਿਰਭਉ ਗੁਰਮੁਖ ਨਾਮ। ਪਰ ਜਦੋਂ ਇਹ ਮਨ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦੇ ਨਾਮ ਵਿੱਚ ਜੁੜਦਾ ਹੈ ਤਾਂ ਮਾਇਆ ਦੇ ਹੱਲਿਆਂ ਵੱਲੋਂ ਨਿਡਰ ਹੋ ਜਾਂਦਾ ਹੈ। ਮਾਰੇ ਪੰਚ ਆਪਣੇ ਵਸ ਕੀਏ। ਕਾਮਾਦਿਕ ਪੰਜਾਂ ਵੈਰੀਆਂ ਨੂੰ ਮਾਰ ਦਿੰਦਾ ਹੈ, ਆਪਣੇ ਵਸ ਵਿੱਚ ਕਰ ਲੈਂਦਾ ਹੈ। ਹਉਮੈ ਗ੍ਰਾਸ ਇਕਤ ਥਾਇ ਕੀਏ। ਹਉਮੈ ਨੂੰ ਮੁਕਾ ਕੇ ਇਹਨਾਂ ਸਭਨਾਂ ਨੂੰ ਇੱਕੋ ਥਾਂ ਵਿੱਚ ਕਾਬੂ ਕਰ ਲੈਂਦਾ ਹੈ। ਗੁਰਮੁਖ ਰਾਗ ਸਵਾਦ ਅੰਨ ਤਿਆਗੇ।
ਗੁਰੂ ਦੇ ਸਨਮੁਖ ਹੋਇਆਂ ਇਹ ਮਨ ਰਾਗ, ਦ્વੈਖ ਤੇ ਹੋਰ ਸਵਾਦ ਤਿਆਗ ਦਿੰਦਾ ਹੈ। ਗੁਰਮੁਖ ਇਹ ਮਨ ਭਗਤੀ ਜਾਗੇ। ਗੁਰੂ ਦੀ ਸ਼ਰਨ ਪੈ ਕੇ ਇਹ ਮਨ ਪਰਮਾਤਮਾ ਦੀ ਭਗਤੀ ਵਿੱਚ ਜੁੜ ਕੇ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਹੋ ਜਾਂਦਾ ਹੈ। ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾਉਂਦਾ ਹੈ, ਉਹ ਅੰਦਰਲੇ ਆਤਮਿਕ ਖੇੜੇ ਦੇ ਇੱਕ ਰਸ ਹੋ ਰਹੇ ਗੀਤ ਨੂੰ ਸੁਣ ਸੁਣ ਕੇ ਉਸ ਵਿੱਚ ਗਿੱਝ ਜਾਂਦਾ ਹੈ। ਆਤਮ ਚੀਨ ਭੈ ਨਿਰੰਕਾਰੀ, ਆਪਣੇ ਆਪ ਨੂੰ ਖੋਜ ਕੇ ਪਰਮਾਤਮਾ ਰੂਪ ਹੋ ਜਾਂਦਾ ਹੈ। ਇਹ ਮਨ ਨਿਰਮਲ ਦਰ ਘਰ ਸੋਈ। ਜਦੋਂ ਇਹ ਮਨ ਗੁਰੂ ਦੇ ਸਨਮੁਖ ਹੁੰਦਾ ਹੈ ਤਦੋਂ ਪਵਿੱਤਰ ਹੋ ਜਾਂਦਾ ਹੈ, ਇਸ ਨੂੰ ਅੰਦਰ ਬਾਹਰੋਂ ਪਰਮਾਤਮਾ ਹੀ ਦਿਸਦਾ ਹੈ। ਗੁਰਮੁਖ ਭਗਤ ਭਾਉ ਧੁਨ ਹੋਈ। ਗੁਰਮੁਖ ਭਾਉ ਭਗਤ ਧੁਨ ਹੋਈ। ਗੁਰੂ ਦੇ ਸਨਮੁਖ ਹੋ ਕੇ ਇਸ ਮਨ ਦੇ ਅੰਦਰ ਭਗਤੀ ਦੀ ਲਗਨ ਲੱਗ ਪੈਂਦੀ ਹੈ, ਇਸ ਦੇ ਅੰਦਰ ਪ੍ਰਭੂ ਦਾ ਪਿਆਰ ਜਾਗ ਪੈਂਦਾ ਹੈ। ਅਹਨਿਸ ਹਰ ਜਸ ਗੁਰ ਪ੍ਰਸਾਦ। ਗੁਰੂ ਦੀ ਕਿਰਪਾ ਨਾਲ ਇਹ ਮਨ ਦਿਨ ਰਾਤ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ। ਘਟ ਘਟ ਸੋ ਪ੍ਰਭ ਆਦ ਜੁਗਾਦ। ਜੋ ਪਰਮਾਤਮਾ ਸਾਰੀ ਸ੍ਰਿਸ਼ਟੀ ਦਾ ਮੁੱਢ ਹੈ, ਜੋ ਪਰਮਾਤਮਾ ਯੁੱਗਾਂ ਦੇ ਮੁੱਢ ਤੋਂ ਮੌਜੂਦ ਹੈ, ਉਹ ਇਸ ਮਨ ਨੂੰ ਹਰੇਕ ਸਰੀਰ ਵਿੱਚ ਵਸਦਾ ਦਿਸ ਪੈਂਦਾ ਹੈ। ਰਾਮ ਰਸਾਇਣ ਇਹ ਮਨ ਮਾਤਾ। ਗੁਰੂ ਦੇ ਸਨਮੁਖ ਹੋ ਕੇ ਮਨ ਰਸਾਂ ਦੇ ਘਰ ਨਾਮ ਰਸ ਵਿੱਚ ਮਸਤ ਹੋ ਜਾਂਦਾ ਹੈ। ਸਰਬ ਰਸਾਇਣ ਗੁਰਮੁਖ ਜਾਤਾ। ਗੁਰੂ ਦੇ ਸਨਮੁਖ ਹੋਇਆਂ ਇਹ ਮਨ ਸਭ ਰਸਾਂ ਦੇ ਸੋਮੇ ਪ੍ਰਭੂ ਨੂੰ ਪਛਾਣ ਲੈਂਦਾ ਹੈ। ਭਗਤ ਹੇਤ ਗੁਰ ਚਰਨ ਨਿਵਾਸਾ। ਜਦੋਂ ਗੁਰੂ ਦੇ ਚਰਨਾਂ ਵਿੱਚ ਇਸ ਮਨ ਦਾ ਨਿਵਾਸ ਹੁੰਦਾ ਹੈ ਤਾਂ ਇਸ ਦੇ ਅੰਦਰ ਪ੍ਰਮਾਤਮਾ ਦੀ ਭਗਤੀ ਦਾ ਪ੍ਰੇਮ ਜਾਗ ਪੈਂਦਾ ਹੈ। ਨਾਨਕ ਹਰ ਜਨ ਕੇ ਦਾਸਨ ਦਾਸਾ। ਹੇ ਨਾਨਕ, ਤਦੋਂ ਇਹ ਮਨ ਗੁਰਮੁਖਾਂ ਦੇ ਦਾਸਾਂ ਦਾ ਦਾਸ ਬਣ ਜਾਂਦਾ ਹੈ। ਆਸਾ ਮਹੱਲਾ ਪਹਿਲਾ। ਤਨ ਬਿਨਸੈ ਧਨ ਕਾ ਕੋ ਕਹੀਐ। ਜਦੋਂ ਮਨੁੱਖ ਦਾ ਸਰੀਰ ਬਿਨਸ ਜਾਂਦਾ ਹੈ ਤਦੋਂ ਉਸ ਦਾ ਕਮਾਇਆ ਹੋਇਆ ਧਨ ਉਸ ਦਾ ਨਹੀਂ ਰਿਹਾ ਕਿਹਾ ਜਾ ਸਕਦਾ। ਪਰਮਾਤਮਾ ਦਾ ਨਾਮ ਹੀ ਅਸਲ ਧਨ ਹੈ ਜੋ ਮਨੁੱਖਾ ਸਰੀਰ ਦੇ ਨਾਸ਼ ਹੋਣ ਪਿੱਛੋਂ ਵੀ ਆਪਣੇ ਨਾਲ ਲੈ ਜਾ ਸਕਦਾ ਹੈ। ਪਰ ਬਿਨ ਗੁਰ ਰਾਮ ਨਾਮ ਕਤ ਲਹੀਐ, ਪਰਮਾਤਮਾ ਦਾ ਨਾਮ ਧਨ ਗੁਰੂ ਤੋਂ ਬਿਨਾਂ ਕਿਸੇ ਹੋਰ ਪਾਸੋਂ ਨਹੀਂ ਮਿਲ ਸਕਦਾ। ਰਾਮ ਨਾਮ ਧਨ ਸੰਗ ਸਖਾਈ, ਪਰਮਾਤਮਾ ਦਾ ਨਾਮ ਧਨ ਹੀ ਮਨੁੱਖ ਦੇ ਨਾਲ ਅਸਲ ਸਾਥੀ ਹੈ। ਅਹਨਿਸ ਨਿਰਮਲ ਹਰ ਲਿਵ ਲਾਈ, ਜਿਹੜਾ ਮਨੁੱਖ ਦਿਨ ਰਾਤ ਆਪਣੀ ਸੁਰਤ ਪ੍ਰਭੂ ਚਰਨਾਂ ਵਿੱਚ ਜੋੜਦਾ ਹੈ ਉਸ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਰਾਮ ਨਾਮ ਬਿਨ ਕਵਨ ਹਮਾਰਾ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਡਾ ਜੀਵਾਂ ਦਾ ਹੋਰ ਕਿਹੜਾ ਸਦੀਵੀ ਮਿੱਤਰ ਹੋ ਸਕਦਾ ਹੈ। ਸੁਖ ਦੁਖ ਸਮ ਕਰ ਨਾਮ ਨਾ ਛੋਡੋ, ਆਪੇ ਬਖਸ਼ ਮਿਲਾਵਣ ਹਾਰਾ ਰਹਾਉ। ਸੁੱਖ ਤੇ ਦੁੱਖ ਉਸੇ ਪ੍ਰਭੂ ਦੀ ਰਜ਼ਾ ਵਿੱਚ ਆਉਂਦੇ ਹਨ। ਇਸ ਵਾਸਤੇ ਸੁੱਖ ਤੇ ਦੁੱਖ ਨੂੰ ਇੱਕੋ ਜਿਹਾ ਉਸ ਦੀ ਰਜ਼ਾ ਸਮਝ ਕੇ ਮੈਂ ਕਦੇ ਉਸ ਦਾ ਨਾਮ ਨਹੀਂ ਛੱਡਾਂਗਾ। ਮੈਨੂੰ ਨਿਸ਼ਚਾ ਹੈ ਕਿ ਪ੍ਰਮਾਤਮਾ ਆਪ ਹੀ ਮਿਹਰ ਕਰਕੇ ਆਪਣੇ ਚਰਨਾਂ ਵਿੱਚ ਜੋੜਨ ਵਾਲਾ ਹੈ। ਰਹਾਉ। ਕਨਕ ਕਾਮਨੀ ਹੇਤ ਗਵਾਰਾ, ਉਹ ਮੂਰਖ ਹਨ ਜੋ ਸੋਨੇ ਤੇ ਇਸਤਰੀ ਨਾਲ ਹੀ ਮੋਹ ਵਧਾ ਰਹੇ ਹਨ। ਦੁਬਿਧਾ ਲਾਗੇ ਨਾਮ ਵਿਸਾਰਾ, ਤੇ ਪ੍ਰਮਾਤਮਾ ਦਾ ਨਾਮ ਭੁਲਾ ਕੇ ਭਟਕਣਾ ਵਿੱਚ ਪਏ ਹੋਏ ਹਨ। ਜਿਸ ਤੂੰ ਬਖਸ਼ੈ ਨਾਮ ਜਪਾਏ, ਜਿਸ ਜੀਵ ਨੂੰ ਤੂੰ ਆਪਣਾ ਨਾਮ ਜਪਾ ਕੇ ਨਾਮ ਦੀ ਦਾਤ ਬਖਸ਼ਦਾ ਹੈ, ਉਹ ਤੇਰੇ ਗੁਣ ਗਾਉਂਦਾ ਹੈ। ਦੂਤ ਨ ਲਾਗ ਸਕੈ ਗੁਣ ਗਾਏ, ਜੇ ਜਮਦੂਤ ਉਸ ਦੇ ਨੇੜੇ ਨਹੀਂ ਢੁਕਦੇ, ਕਿਉਂਕਿ ਉਹ ਆਤਮਿਕ ਮੌਤ ਉਸ ਦੇ ਨੇੜੇ ਨਹੀਂ ਢੁਕਦੀ, ਕਿਉਂਕਿ ਕਾਮਨੀ ਹੇਤ ਉਸ ਦੇ ਆਤਮਿਕ ਜੀਵਨ ਨੂੰ ਮਾਰ ਨਹੀਂ ਸਕਦੇ। ਕਿਉਂ? ਕਿਉਂਕਿ ਉਹ ਗੁਰੂ ਦੇ ਗੁਣ ਗਾਉਂਦਾ ਹੈ, ਗੁਰੂ ਦੇ ਗੁਣਾਂ ਨੂੰ ਸੁਰਤ ਵਿੱਚ ਵਸਾਉਂਦਾ ਹੈ। ਹਰ ਗੁਰ ਦਾਤਾ ਰਾਮ ਗੋਪਾਲਾ, ਹੇ ਰਾਮ, ਹੇ ਹਰੀ, ਹੇ ਗੋਪਾਲ, ਤੂੰ ਹੀ ਸਭ ਤੋਂ ਵੱਡਾ ਦਾਤਾ ਹੈ। ਜਿਉ ਭਾਵੈ ਤਿਉ ਰਾਖ ਦਿਆਲਾ, ਜਿਵੇਂ ਤੈਨੂੰ ਚੰਗਾ ਲੱਗੇ ਤਿਵੇਂ ਹੇ ਦਿਆਲ ਮੈਨੂੰ ਕਨਕ ਕਾਮਨੀ ਹੇਤ ਤੋਂ ਬਚਾ ਲੈ।
ਗੁਰਮੁਖ ਰਾਮ ਮੇਰੇ ਮਨ ਭਾਇਆ, ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਮੇਰੇ ਮਨ ਵਿੱਚ ਪਿਆਰਾ ਲੱਗਾ। ਰੋਗ ਮਿਟੇ ਦੁਖ ਠਾਕ ਰਹਾਇਆ, ਮੇਰੇ ਆਤਮਿਕ ਰੋਗ ਮਿਟ ਗਏ ਹਨ, ਆਤਮਿਕ ਮੌਤ ਵਾਲਾ ਦੁੱਖ ਮੈਂ ਰੋਕ ਲਿਆ ਹੈ। ਅਵਰ ਨ ਔਖਦ ਤੰਤ ਨ ਮੰਤਾ, ਅਵਰ ਨ ਔਖਦ ਤੰਤ ਨ ਮੰਤਾ। ਕਨਕ ਕਾਮਨੀ ਹੇਤ ਰੋਗ ਤੋਂ ਬਚਾਉਣ ਵਾਲਾ ਪ੍ਰਭੂ ਨਾਮ ਤੋਂ ਬਿਨਾਂ ਹੋਰ ਕੋਈ ਦਾਰੂ ਨਹੀਂ ਹੈ, ਕੋਈ ਮੰਤਰ ਨਹੀਂ ਹੈ। ਹਰ ਹਰ ਸਿਮਰਨ ਕਿਲਵਿਖ ਹੰਤਾ, ਪਰਮਾਤਮਾ ਦੇ ਨਾਮ ਦਾ ਸਿਮਰਨ ਹੀ ਸਾਰੇ ਪਾਪਾਂ ਦਾ ਨਾਸ਼ ਕਰਨ ਵਾਲਾ ਹੈ। ਤੂੰ ਆਪ ਭੁਲਾਵੈਂ ਨਾਮ ਵਿਸਾਰ, ਹੇ ਪ੍ਰਭੂ ਅਸੀਂ ਜੀਵ ਕੀ ਕਰ ਸਕਦੇ ਹਾਂ, ਤੂੰ ਆਪ ਸਾਡੇ ਮਨਾਂ ਤੋਂ ਆਪਣਾ ਨਾਮ ਭੁਲਾ ਕੇ ਸਾਨੂੰ ਕੁਰਾਹੇ ਪਾਉਂਦਾ ਹੈ। ਤੂੰ ਆਪੇ ਰਾਖੈ ਕਿਰਪਾ ਧਾਰ, ਤੇ ਤੂੰ ਆਪ ਹੀ ਮਿਹਰ ਕਰਕੇ ਸਾਨੂੰ ਵਿਕਾਰਾਂ ਤੋਂ ਬਚਾਉਂਦਾ ਹੈ। ਰੋਗ ਭਰਮ ਭੇਦ ਮਨ ਦੂਜਾ, ਉਹਨਾਂ ਨੂੰ ਇਹ ਰੋਗ ਹੈ, ਭਟਕਣਾ ਹੈ, ਪ੍ਰਭੂ ਨਾਲੋਂ ਵਿੱਥ ਹੈ, ਮੇਰ ਤੇਰ ਹੈ। ਗੁਰ ਬਿਨ ਭਰਮ ਜਪੈ ਜਪ ਦੂਜਾ, ਜੋ ਗੁਰੂ ਦੀ ਸ਼ਰਨ ਤੋਂ ਬਿਨਾਂ ਜਿਹੜੇ ਮਨੁੱਖ ਕੁਰਾਹੇ ਪੈ ਕੇ ਦੂਜਾ ਜਪ ਜਪਦੇ ਹਨ। ਆਦਿ ਪੁਰਖ ਗੁਰ ਦਰਸ਼ਨ ਦੇਖੈ, ਜਿਹੜੇ ਮਨੁੱਖ ਕਦੇ ਗੁਰੂ ਦਾ ਦਰਸ਼ਨ ਨਹੀਂ ਕਰਦੇ, ਸਭ ਦੇ ਮੁੱਢ ਸਰਵ ਵਿਆਪਕ ਦਾ ਦਰਸ਼ਨ ਨਹੀਂ ਕਰਦੇ। ਵਿਣ ਗੁਰ ਸ਼ਬਦੈ ਜਨਮ ਕੇ ਲੇਖੈ, ਗੁਰੂ ਦੇ ਸ਼ਬਦ ਵਿੱਚ ਜੁੜਨ ਤੋਂ ਬਿਨਾਂ ਉਹਨਾਂ ਦਾ ਜਨਮ ਕਿਸੇ ਵੀ ਲੇਖੇ ਵਿੱਚ ਨਹੀਂ ਰਹਿ ਜਾਂਦਾ। ਦੇਖ ਅਚਰਜ ਰਹੇ ਬਿਸਮਾਦ, ਹੇ ਪ੍ਰਭੂ ਤੈਨੂੰ ਅਚਰਜ ਰੂਪ ਨੂੰ ਵੇਖ ਕੇ ਅਸੀਂ ਜੀਵ ਹੈਰਾਨ ਹੁੰਦੇ ਹਾਂ। ਘਟ ਘਟ ਸੁਰ ਨਰ ਸਹਜ ਸਮਾਦ, ਤੂੰ ਹਰੇਕ ਸਰੀਰ ਵਿੱਚ ਮੌਜੂਦ ਹੈ, ਦੇਵਤਿਆਂ ਵਿੱਚ, ਮਨੁੱਖਾਂ ਵਿੱਚ, ਹਰੇਕ ਵਿੱਚ ਸੁਤੇ ਹੀ ਅਡੋਲ ਟਿਕਿਆ ਹੋਇਆ ਹੈ। ਭਰਪੁਰ ਧਾਰ ਰਹੇ ਮਨ ਮਾਹੀ, ਤੂੰ ਹਰੇਕ ਜੀਵ ਦੇ ਮਨ ਵਿੱਚ ਭਰਪੂਰ ਹੈ ਤੇ ਹਰੇਕ ਨੂੰ ਸਹਾਰਾ ਦੇ ਰਿਹਾ ਹੈ। ਤੁਮ ਸ਼ਮਸਰ ਅਵਰ ਕੋ ਨਾਹੀ, ਤੇਰੇ ਬਰਾਬਰ ਹੋਰ ਕੋਈ ਨਹੀਂ ਹੈ। ਜਾਂ ਕੀ ਭਗਤ ਹੇਤ ਮੁਖ ਨਾਮ, ਪਰਮਾਤਮਾ ਉਹਨਾਂ ਭਗਤਾਂ ਸੰਤਾਂ ਦੀ ਸੰਗਤ ਵਿੱਚ ਮਿਲਦਾ ਹੈ ਜਿਨ੍ਹਾਂ ਦੇ ਮੂੰਹ ਵਿੱਚ ਸਦਾ ਉਸ ਦਾ ਨਾਮ ਟਿਕਿਆ ਰਹਿੰਦਾ ਹੈ। ਸੰਤ ਭਗਤ ਕੀ ਸੰਗਤ ਰਾਮ, ਉਹਨਾਂ ਸੰਤ ਜਨਾਂ ਦੇ ਹਿਰਦੇ ਵਿੱਚ ਉਸ ਪ੍ਰਭੂ ਦੀ ਭਗਤੀ ਵਾਸਤੇ ਪ੍ਰੇਮ ਹੈ, ਖਿੱਚ ਹੈ। ਬੰਧਨ ਤੋਰੇ ਸਹਜ ਧਿਆਨ, ਅਡੋਲ ਅਵਸਥਾ ਵਿੱਚ ਟਿਕ ਕੇ ਪ੍ਰਭੂ ਦਾ ਧਿਆਨ ਧਰ ਕੇ ਸੰਤ ਜਨ ਕਨਕ ਕਾਮਨੀ ਵਾਲੇ ਬੰਧਨ ਤੋੜ ਲੈਂਦੇ ਹਨ। ਛੂਟੈ ਗੁਰਮੁਖ ਹਰ ਗੁਰ ਗਿਆਏ, ਛੂਟੈ ਗੁਰਮੁਖ ਹਰ ਗੁਰ ਗਿਆਨ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਜਿਸ ਦੇ ਅੰਦਰ ਗੁਰੂ ਦਾ ਦਿੱਤਾ ਰੱਬੀ ਗਿਆਨ ਪ੍ਰਗਟ ਹੁੰਦਾ ਹੈ, ਉਹ ਵੀ ਇਹਨਾਂ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ। ਨਾ ਜਮਦੂਤ ਦੁੱਖ ਤਿਸ ਲਾਗੈ, ਉਹ ਮਨੁੱਖ ਨੂੰ ਜਮਦੂਤਾਂ ਦਾ ਦੁੱਖ ਹੋ ਨਹੀਂ ਸਕਦਾ। ਮੌਤ ਦਾ ਡਰ, ਆਤਮਿਕ ਮੌਤ ਉਸ ਦੇ ਨੇੜੇ ਨਹੀਂ ਢੁੱਕਦੀ। ਜੋ ਜਨ ਰਾਮ ਨਾਮ ਲਿਵ ਜਾਗੈ, ਜਿਹੜਾ ਮਨੁੱਖ ਪ੍ਰਮਾਤਮਾ ਦੇ ਨਾਮ ਵਿੱਚ ਲਿਵ ਲਾ ਲਵੇ। ਭਗਤ ਵਛਲ ਭਗਤਾਂ ਹਰ ਸੰਗ, ਭਗਤੀ ਨਾਲ ਪਿਆਰ ਕਰਨ ਵਾਲਾ ਪ੍ਰਮਾਤਮਾ ਆਪਣੇ ਭਗਤਾਂ ਦੇ ਅੰਗ ਸੰਗ ਰਹਿੰਦਾ ਹੈ। ਨਾਨਕ ਮੁਕਤ ਭਏ ਹਰ ਰੰਗ, ਹੇ ਨਾਨਕ, ਪ੍ਰਭੂ ਦੇ ਭਗਤ ਪ੍ਰਭੂ ਦੇ ਪਿਆਰ ਰੰਗ ਵਿੱਚ ਰੰਗੀਜ ਕੇ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ ਹਨ। ਆਸਾ ਮਹੱਲਾ ਪਹਿਲਾ ਇੱਕ ਤੁਕੀ। ਗੁਰ ਸੇਵੇ ਸੋ ਠਾਕੁਰ ਜਾਣੈ, ਜਿਹੜਾ ਮਨੁੱਖ ਗੁਰੂ ਨੂੰ ਯਾਦ ਕਰਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਲੈਂਦਾ ਹੈ। ਦੁੱਖ ਮਿਟੈ ਸੱਚ ਸ਼ਬਦ ਪਛਾਨੈ, ਜ਼ਿੰਦਗੀ ਦੇ ਦੁੱਖ ਮੁੱਕ ਜਾਂਦੇ ਹਨ ਜਦੋਂ ਸ਼ਬਦ ਦੇ ਰਾਹੀਂ ਪ੍ਰਮਾਤਮਾ ਨੂੰ ਆਪਣੇ ਅੰਦਰ ਪਛਾਣਦਾ ਹੈ। ਰਾਮ ਜਪੋ ਮੇਰੀ ਸਖਾ ਸਖੈਨੀ, ਮੇਰੀ ਉਹ ਸਖੀਓ ਸਹੇਲੀਓ, ਮੇਰੇ ਸਾਥੀਓ, ਰੱਬ ਦਾ ਨਾਮ ਜਪਿਆ ਕਰੋ, ਯਾਦ ਕਰਿਆ ਕਰੋ। ਸਤਿਗੁਰ ਸੇਵ ਦੇਖੋ ਪ੍ਰਭ ਨੈਣੀ ਰਹਾਉ। ਗੁਰੂ ਨੂੰ ਯਾਦ ਕਰਕੇ ਇਹਨਾਂ ਅੱਖਾਂ ਨਾਲ ਚਾਰ ਚੁਫੇਰੇ ਪ੍ਰਮਾਤਮਾ ਨੂੰ ਹਰ ਇੱਕ ਦੇ ਵਿੱਚ ਜਰਰੇ ਜਰਰੇ ਚ ਵਸਦਾ ਵੇਖਿਆ ਕਰੋ।
ਬੰਧਨ ਮਾਤ ਪਿਤਾ ਸੰਸਾਰ, ਪ੍ਰਮਾਤਮਾ ਦਾ ਸਿਮਰਨ ਕਰਨ ਤੋਂ ਬਿਨਾਂ ਸੰਸਾਰ ਵਿੱਚ ਮਾਂ ਪਿਓ ਬੰਧਨਾਂ ਦਾ ਕਾਰਨ ਬਣ ਜਾਂਦੇ ਹਨ। ਬੰਧਨ ਸੁਤ ਕੰਨਿਆ ਅਰ ਨਾਰ, ਤੇ ਪੁੱਤਰੀ ਧੀ ਅਤੇ ਵਹੁਟੀ ਮੋਹ ਦੇ ਵੀ ਬੰਧਨਾਂ ਦਾ ਕਾਰਨ ਬਣ ਜਾਂਦੇ ਹਨ। ਬੰਧਨ ਕਰਮ ਧਰਮ ਹਉ ਕੀਆ, ਜੇ ਗੁਰੂ ਦੀ ਸਮਝ ਨਾ ਹੋਵੇ, ਰੱਬੀ ਯਾਦ ਵਿੱਚ ਬੰਦਾ ਨਾ ਜੁੜਿਆ ਹੋਵੇ, ਤੇ ਧਾਰਮਿਕ ਰਸਮਾਂ ਵੀ ਬੰਧਨ ਬਣ ਜਾਂਦੀਆਂ। ਮਨੁੱਖ ਮਾਣ ਕਰਦਾ ਕਿ ਸਭ ਕੁਝ ਮੈਂ ਕੀਤਾ, ਮੈਂ ਕੀਤਾ। ਤੋ ਧਾਰਮਿਕ ਕਰਮ ਬੰਦਾ ਬੰਧਨਾਂ ਚੋਂ ਨਿਕਲਣ ਲਈ ਕਰਦਾ, ਪਰ ਜੇ ਰੱਬੀ ਯਾਦ ਨਹੀਂ ਹੈ, ਗੁਰੂ ਨੂੰ ਨਹੀਂ ਯਾਦ ਕੀਤਾ, ਤਾਂ ਇਹ ਵੀ ਕਈ ਵਾਰ ਬੰਧਨ ਬਣਦੇ ਆ। ਬੰਧਨ ਪੁੱਤ ਕਲਤ ਮਨ ਬੀਆ, ਜੇ ਮਨ ਵਿੱਚ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਦੂਜਾ ਪ੍ਰੇਮ ਹੈ ਤਾਂ ਪੁੱਤਰ ਵਹੁਟੀ ਦਾ ਰਿਸ਼ਤਾ ਵੀ ਬੰਧਨਾਂ ਦਾ ਮੂਲ ਹੋ ਜਾਂਦਾ ਹੈ। ਬੰਧਨ ਕਿਰਖੀ ਕਰੈ ਕਿਰਸਾਨ, ਕਿਸਾਨ ਆਜੀਵਿਕਾ ਵਾਸਤੇ ਖੇਤੀਬਾੜੀ ਕਰਦੇ ਹਨ, ਕਰਨੀ ਵੀ ਚਾਹੀਦੀ ਹੈ, ਪਰ ਸਿਮਰਨ ਤੋਂ ਬਿਨਾਂ ਇਹ ਖੇਤੀਬਾੜੀ ਬੰਧਨ ਬਣ ਜਾਂਦੀ ਹੈ। ਹਉਮੈ ਡੰਨ ਸਹਿ ਰਾਜਾ ਮੰਗੈ ਦਾਨ, ਰਾਜਾ ਕਿਸਾਨਾਂ ਪਾਸੋਂ ਮਾਮਲਾ ਲੈਂਦਾ ਹੈ, ਪਰ ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਰਾਜਾ ਹਉਮੈ ਦੀ ਸਜ਼ਾ ਭੁਗਤਦਾ ਹੈ। ਬੰਧਨ ਸੌਦਾ ਅਣਵਿਚਾਰੀ, ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਵਪਾਰੀ ਦਾ ਵਪਾਰ ਬੰਧਨਾਂ ਦਾ ਮੂਲ ਹੈ। ਤ੍ਰਿਪਤ ਨਾਹੀ ਮਾਇਆ ਮੋਹ ਪਸਾਰੀ, ਕਿਉਂਕਿ ਸਿਮਰਨ ਤੋਂ ਬਿਨਾਂ ਮਾਇਆ ਦੇ ਮੋਹ ਦੇ ਖਿਲਾਰੇ ਵਿੱਚ ਇਤਨਾ ਫਸਦਾ ਹੈ ਕਿ ਮਾਇਆ ਵੱਲੋਂ ਰੱਜਦਾ ਨਹੀਂ। ਬੰਧਨ ਸ਼ਾਹ ਸੰਚੈ ਧਨ ਜਾਏ, ਸ਼ਾਹ ਸੌਦਾਗਰ ਸੌਦਾਗਰੀ ਕਰਕੇ ਧਨ ਇਕੱਠਾ ਕਰਦੇ ਹਨ, ਧਨ ਆਖਰ ਸਾਥ ਛੱਡ ਜਾਂਦਾ ਹੈ, ਪਰ ਨਾਮ ਸਿਮਰਨ ਤੋਂ ਬਿਨਾਂ ਧਨ ਬੰਧਨ ਬਣ ਜਾਂਦਾ ਹੈ। ਬਿਨ ਹਰ ਭਗਤ ਨ ਪਵਈ ਥਾਏ, ਪਰਮਾਤਮਾ ਦੀ ਭਗਤੀ ਤੋਂ ਬਿਨਾਂ ਉਹਨਾਂ ਦਾ ਕੋਈ ਉਦਮ ਪਰਮਾਤਮਾ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਨਹੀਂ ਹੁੰਦਾ। ਬੰਧਨ ਵੇਦ ਬਾਦ ਅਹੰਕਾਰ, ਰੱਬੀ ਯਾਦ ਵਿੱਚ ਜੁੜਨ ਤੋਂ ਬਿਨਾਂ ਵੇਦ ਪਾਠ ਤੇ ਵੇਦ ਰਚਨਾ ਵੀ ਅਹੰਕਾਰ ਪੈਦਾ ਕਰਦੇ ਹਨ ਤੇ ਬੰਧਨਾਂ ਦਾ ਮੂਲ ਹਨ। ਬੰਧਨ ਬਿਨਸੈ ਮੋਹ ਵਿਕਾਰ, ਮੋਹ ਦੇ ਬੰਧਨ ਵਿੱਚ, ਵਿਕਾਰਾਂ ਦੇ ਬੰਧਨ ਵਿੱਚ ਫਸ ਕੇ ਮਨੁੱਖ ਦੀ ਆਤਮਿਕ ਮੌਤ ਹੋ ਜਾਂਦੀ ਹੈ। ਨਾਨਕ RAM ਨਾਮ ਸ਼ਰਣਾਈ। ਹੇ ਨਾਨਕ, ਜਿਹੜੇ ਮਨੁੱਖ ਦੁਨੀਆ ਦੀ ਹਰੇਕ ਕਿਸਮ ਦੀ ਕਿਰਤਕਾਰ ਵਿੱਚ ਪ੍ਰਮਾਤਮਾ ਦੇ ਨਾਮ ਦਾ ਆਸਰਾ ਲੈਂਦੇ ਹਨ, ਸਤਿਗੁਰ ਰਾਖੇ ਬੰਦ ਨਾ ਪਾਈ। ਸਤਿਗੁਰ ਨੇ ਉਹਨਾਂ ਨੂੰ ਮੋਹ ਦੇ ਬੰਧਨਾਂ ਤੋਂ ਰੱਖ ਲਿਆ, ਸਮਝੋ ਉਹਨਾਂ ਨੂੰ ਕੋਈ ਬੰਧਨ ਨਹੀਂ ਪੈਂਦਾ।